ਕਾਂਡ 43ਵਾਂ। ਉਰਸਜ਼ ਸੁੰਨ ਹੋ ਗਿਆ। ਡੀਆ ਪਾਸੋਂ ਉਹ ਬਹੁਤਾ ਚਿਰ ਭੇਦ ਨੂੰ ਨਾ ਲੁਕਾ ਸਕਿਆ। ਕੀ ਇਸ ਵਿੱਚ ਉਹਦੀ ਹੁਨਰ ਚਾਤਰੀ ਦਾ ਦੋਸ਼ ਸੀ? ਨਹੀਂ, ਉੱਕਾ ਨਹੀਂ। ਉਹ ਫੀਵੀ ਤੇ ਵੀਨਸ ਨੂੰ ਧੋਖਾ ਦੇ ਸਕਦਾ ਸੀ, ਜਿਹੜੀਆਂ ਅੱਖਾਂ ਵਾਲੀਆਂ ਸਨ, ਪਰ ਡੀਆ, ਉਹ ਤਾਂ ਹਿਰਦੇ ਨਾਲ ਵੇਖਦੀ ਸੀ। ਡੀਆ ਦੀ ਗੱਲ ਸੁਣ ਕੇ ਉਰਸਜ਼ ਇੱਕ ਸ਼ਬਦ ਵੀ ਨਾ ਬੋਲ ਸਕਿਆ। ਘਬਰਾਏ ਹੋਏ ਆਦਮੀ ਦੀ ਜ਼ੁਬਾਨ ਕੁਝ ਚਿਰ ਲਈ ਮੁਰਦਾ ਹੋ ਜਾਂਦੀ ਹੈ। ਉਹ ਸੋਚਣ ਲੱਗਾ, ਕੈਸੀ ਅਸਫਲਤਾ ਹੋਈ। ਟੌਮ ਦਾ ਸਾਂਗ ਭਰਨ ਵਿੱਚ ਮੈਂ ਆਪਣੇ ਆਪ ਨੂੰ ਥਕਾ ਦਿੱਤਾ, ਪਰ ਕੁਝ ਨਾ ਬਣਿਆ। ਹੁਣ ਕੀ ਕੀਤਾ ਜਾਵੇ? ਉਸ ਨੇ ਡੀਆ ਵੱਲ ਤੱਕਿਆ। ਉਹ ਚੁੱਪ ਤੇ ਅਹਿੱਲ ਖੜੋਤੀ ਸੀ। ਉਸ ਦੇ ਚਿਹਰੇ ਦੀ ਪਲੱਤਣ ਪਲ-ਪਲ ਵਧਦੀ ਜਾਂਦੀ ਸੀ। ਉਸ ਦੀਆਂ ਨਿਰਜੋਤ ਅੱਖਾਂ ਪਥਰਾਂਦੀਆਂ ਜਾਂਦੀਆਂ ਸਨ। ਉਸੇ ਵੇਲੇ ਦੂਰੋਂ ਮਾਸਟਰ ਨਿਕਲਸ ਨੇ ਉਰਸਜ਼ ਨੂੰ ਇਸ਼ਾਰੇ ਨਾਲ ਆਪਣੇ ਵੱਲ ਸੱਦਿਆ। ਉਰਸਜ਼ ਡੀਆ ਨੂੰ ਉਵੇਂ ਹੀ ਛੱਡ ਕੇ ਗ੍ਰੀਨ ਬਾਕਸ ਤੋਂ ਹੇਠਾਂ ਉਤਰ ਗਿਆ। ਮਾਸਟਰ ਨਿਕਲਸ ਕਿਹੜੇ ਵੇਲੇ ਗੱਡੀ ਵਿੱਚੋਂ ਉਤਰ ਗਿਆ ਸੀ, ਉਸ ਨੂੰ ਪਤਾ ਨਹੀਂ ਸੀ ਲੱਗਾ। ਮਾਸਟਰ ਨਿਕਲਸ ਨੇ ਉਸ ਨੂੰ ਲੈ ਜਾ ਕੇ ਦੁਕਾਨ ਦੇ ਪਿਛਲੇ ਕਮਰੇ ਵਿੱਚ ਬਿਠਾਇਆ ਤੇ ਬੂਹਾ ਅੰਦਰੋਂ ਬੰਦ ਕਰਕੇ ਬੋਲਿਆ, "ਮਾਸਟਰ ਉਰਸਜ਼, ਜਦੋਂ ਤੂੰ ਡਰਾਮਾ ਖੇਡ ਰਿਹਾ ਸੈਂ, ਇੱਕ ਸਰਕਾਰੀ ਆਦਮੀ ਨੇ ਦੂਰੋਂ ਮੈਨੂੰ ਇਸ਼ਾਰੇ ਨਾਲ ਬਾਹਰ ਸੱਦ ਲਿਆ ਸੀ।" ਉਰਸਜ਼ ਨੇ ਘਬਰਾਈ ਆਵਾਜ਼ ਵਿੱਚ ਪੁੱਛਿਆ, "ਸਰਕਾਰੀ ਆਦਮੀ ਨੇ? ਕਾਹਦੇ ਲਈ ਸੱਦਿਆ ਸੀ ਉਸ ਨੇ ਤੈਨੂੰ?" ਮਾਸਟਰ ਨਿਕਲਸ ਉੱਠਿਆ ਤੇ ਇੱਕ ਨੁੱਕਰ ਵਿੱਚ ਪਏ ਹੋਏ ਕੁਝ ਕੱਪੜੇ, ਇੱਕ ਹੈਟ, ਇੱਕ ਬੂਟਾਂ ਦਾ ਜੋੜਾ ਤੇ ਇੱਕ ਓਵਰਕੋਟ ਲਿਆ ਕੇ ਉਰਸਜ਼ ਦੇ ਸਾਹਮਣੇ ਉਸ ਨੇ ਮੇਜ਼ 'ਤੇ ਰੱਖ ਦਿੱਤੇ। ਨਾਲ ਹੀ ਬੋਲਿਆ, "ਉਹ ਇਹ ਚੀਜ਼ਾਂ ਮੈਨੂੰ ਦੇ ਗਿਆ ਸੀ ਤੈਨੂੰ ਪਹੁੰਚਾਉਣ ਲਈ।" ਉਰਸਜ਼ ਨੇ ਸਾਰੀਆਂ ਚੀਜ਼ਾਂ ਨੂੰ ਧਿਆਨ ਨਾਲ ਵੇਖਿਆ। ਇਹ ਸਭ ਟੌਮ ਦੀਆਂ ਸਨ, ਜਿਹੜੀਆਂ ਜੇਲ੍ਹ ਵੱਲ ਜਾਣ ਲੱਗਿਆਂ ਉਸ ਨੇ ਪਹਿਨੀਆਂ ਹੋਈਆਂ ਸਨ। ਬਿਨਾਂ ਕੁਝ ਬੋਲਿਆਂ ਉਰਸਜ਼ ਉੱਠਿਆ ਤੇ ਝਟਪਟ ਬੂਹਾ ਖੋਲ੍ਹ ਕੇ ਸਰਾਂ ਤੋਂ ਬਾਹਰ ਭੱਜਿਆ। ਮਾਸਟਰ ਨਿਕਲਸ ਵੇਖਦਾ ਹੀ ਰਹਿ ਗਿਆ। ਉਰਸਜ਼ ਦੀਆਂ ਬੁੱਢੀਆਂ ਲੱਤਾਂ ਸਾਰੇ ਜ਼ੋਰ ਨਾਲ ਉੱਧਰੇ ਦੌੜੀਆਂ ਜਾ ਰਹੀਆਂ ਸਨ, ਜਿੱਧਰ ਸਵੇਰੇ ਵਿਪਨਟੇਕ ਟੌਮ ਨੂੰ ਲੈ ਗਿਆ ਸੀ। ਅੱਧੇ ਕੁ ਘੰਟੇ ਬਾਅਦ ਉਹ ਉਸ ਗਲੀ ਵਿੱਚ ਪਹੁੰਚਿਆ, ਜਿੱਥੇ ਸਾਊਥਵਰਕ ਜੇਲ੍ਹ ਦਾ ਪਿਛਲਾ ਫਾਟਕ ਸੀ ਤੇ ਜਿਸ ਨੂੰ ਉਹ ਅੱਜ ਸ਼ਾਮ ਤੀਕ ਵੇਖਦਾ ਰਿਹਾ ਸੀ। ਕੀ ਉਹ ਜੇਲ੍ਹ ਦੇ ਬੂਹੇ ਨੂੰ ਖੜਕਾਣਾ ਚਾਹੁੰਦਾ ਸੀ? ਨਹੀਂ, ਐਸਾ ਕਰਨਾ ਵਿਅਰਥ ਤੇ ਖ਼ਤਰਨਾਕ ਸੀ। ਜਿਹੜੇ ਲੋਕ ਜੇਲ੍ਹ ਵਿੱਚ ਜਾਣਾ ਚਾਹੁੰਦੇ ਹਨ, ਉਹਨਾਂ ਲਈ ਜੇਲ੍ਹ ਦੇ ਬੂਹੇ ਨਹੀਂ ਖੁੱਲ੍ਹਦੇ। ਉਹ ਤਾਂ ਉਹਨਾਂ ਲਈ ਖੁੱਲ੍ਹਦੇ ਹਨ, ਜਿਹੜੇ ਅੰਦਰ ਜਾਣੋਂ ਕੰਨੀਂ ਕਤਰਾਂਦੇ ਹਨ। ਪਰ ਉਰਸਜ਼ ਉੱਥੇ ਕਿਉਂ ਗਿਆ? ਕੇਵਲ ਵੇਖਣ ਲਈ? ਕੀ ਵੇਖਣ ਲਈ? ਕੁਝ ਵੀ ਨਹੀਂ। ਜਿਸ ਫਾਟਕ ਵਿੱਚ ਟੌਮ ਗਿਆ ਸੀ, ਉਸ ਦੇ ਸਾਹਮਣੇ ਵਾਲੇ ਫਾਟਕ ਵਿੱਚ ਜਾਣਾ ਵੀ ਉਸ ਲਈ ਕੁਝ ਅਰਥ ਰੱਖਦਾ ਸੀ।
ਇਸੇ ਕਰਕੇ ਉਰਸਜ਼ ਝਟਪਟ ਉਸ ਸਾਹਮਣੇ ਵਾਲੇ ਛੋਟੇ ਫਾਟਕ ਵੱਲ ਮੁੜਿਆ। ਇਸੇ ਵੇਲੇ ਜੇਲ੍ਹ ਦੇ ਘੜਿਆਲ ਦੀ ਆਵਾਜ਼ ਸ਼ੁਰੂ ਹੋਈ, 1, 2, 3, 4, 5, 6, 7, 8। ਕੀ 8 ਵਜੇ ਹਨ? ਵਕਤ ਤਾਂ ਵਧੀਕ ਜਾਪਦਾ ਹੈ। ਪਰ ਘੜਿਆਲ ਦੀ ਟਨ-ਟਨ ਜਾਰੀ ਰਹੀ। 9, 10, 11, 12 ਤੇ ਫਿਰ 13, 14 ਵੱਜਦੇ ਹੀ ਗਏ। ਇਸ ਦਾ ਕੀ ਮਤਲਬ? ਓਹ, ਇਹ ਤਾਂ ਘੜੀ ਦੀ ਆਵਾਜ਼ ਨਹੀਂ, ਸ਼ਾਇਦ ਮੌਤ ਦੀ ਹੈ। ਪੁਰਾਣੇ ਸਮਿਆਂ ਵਿੱਚ ਕਿਸੇ ਨੂੰ ਫਾਂਸੀ ਦੇਣ ਵੇਲੇ ਇਹੋ ਜਿਹੇ ਬੇਵਕਤ ਘੜਿਆਲ ਵਜਾਏ ਜਾਂਦੇ ਸਨ। ਉਰਸਜ਼ ਉਸ ਕੋਨੇ ਤੇ ਜਾ ਪਹੁੰਚਿਆ ਜਿੱਥੇ ਉਸਨੇ ਦਿਨ ਵੇਲੇ ਲੁਕ ਕੇ ਫਾਟਕ ਤੇ ਨਜ਼ਰ ਰੱਖੀ ਸੀ। ਘੜਿਆਲ ਅਜੇ ਤੀਕ ਵੱਜ ਰਿਹਾ ਸੀ। ਉਸਨੇ ਹਨੇਰੇ ਵਿੱਚ ਜੇਲ੍ਹ ਦੇ ਫਾਟਕ ਵੱਲ ਵੇਖਣਾ ਸ਼ੁਰੂ ਕੀਤਾ। ਹਨੇਰੇ ਕਰਕੇ ਫਾਟਕ ਦਿਸਦਾ ਨਹੀਂ ਸੀ, ਕੇਵਲ ਉਸ ਦਾ ਅਨੁਮਾਨ ਹੀ ਸੀ ਕਿ ਇਸ ਥਾਵੇਂ ਫਾਟਕ ਹੈ। ਅਚਾਨਕ ਉਸ ਨੂੰ ਕੁਝ ਲਾਲੀ ਜਿਹੀ ਵਿਖਾਈ ਦਿੱਤੀ। ਇਹ ਲਾਲੀ ਹੌਲੀ-ਹੌਲੀ ਵਧਦੀ ਹੋਈ ਚਾਨਣ ਬਣ ਗਈ। ਇਸੇ ਚਾਨਣ ਵਿੱਚ ਉਸ ਨੂੰ ਜੇਲ੍ਹ ਦਾ ਫਾਟਕ ਖੁੱਲ੍ਹਦਾ ਸਾਫ਼ ਦਿਖਾਈ ਦਿੱਤਾ ਤੇ ਫਿਰ ਮਸ਼ਾਲ ਫੜੀ ਇੱਕ ਆਦਮੀ ਬਾਹਰ ਨਿਕਲਿਆ। ਘੜਿਆਲ ਅਜੇ ਵੀ ਬੰਦ ਨਹੀਂ ਸੀ ਹੋਇਆ। ਉਰਸਜ਼ ਦੇ ਕੰਨ ਘੜਿਆਲ ਦੀ ਆਵਾਜ਼ ਸੁਣ ਰਹੇ ਸਨ। ਅੱਖਾਂ ਮਸ਼ਾਲ ਨੂੰ ਵੇਖ ਰਹੀਆਂ ਸਨ। ਮਸ਼ਾਲਚੀ ਦੇ ਬਾਹਰ ਆਉਂਦਿਆਂ ਹੀ ਫਾਟਕ ਹੋਰ ਚੌੜਾ ਹੋ ਗਿਆ। ਫਿਰ ਦੋ ਆਦਮੀ ਹੋਰ ਨਿਕਲੇ ਤੇ ਫਿਰ ਉਹੀ ਵਿਪਨਟੇਕ ਦੇ ਪਿੱਛੇ ਦੋ-ਦੋ ਦੀ ਪਾਲ ਵਿੱਚ ਹੋਰ ਆਦਮੀ ਨਿਕਲੇ। ਉਹ ਸਾਰੇ ਇਸ ਤਰ੍ਹਾਂ ਚੁੱਪਚਾਪ ਮੱਠੀ ਤੋਰੇ ਤੁਰ ਰਹੇ ਸਨ, ਮਾਨੋ ਤੁਰਦੇ ਫਿਰਦੇ ਥੰਮ੍ਹ। ਇਹ ਹਨੇਰਾ ਜਲੂਸ ਮਾਤਮੀ ਢੰਗ ਨਾਲ ਨਿਕਲਿਆ ਆਉਂਦਾ ਸੀ। ਮਸ਼ਾਲ ਦੇ ਨਿੰਮੇ ਚਾਨਣ ਵਿੱਚ ਉਹਨਾਂ ਦੇ ਆਕਾਰ ਡਾਢੇ ਭਿਆਨਕ ਜਾਪਦੇ ਸਨ। ਉਰਸਜ਼ ਨੇ ਪਛਾਣ ਲਿਆ, ਇਹ ਲਗਭਗ ਸਾਰੇ ਉਹੀ ਪੁਲਿਸ ਕਰਮਚਾਰੀ ਸਨ ਜਿਹੜੇ ਵੱਡੇ ਵੇਲੇ ਟੌਮ ਨੂੰ ਫੜ ਕੇ ਇੱਥੇ ਲਿਆਏ ਸਨ। ਉਸ ਦਾ ਖ਼ਿਆਲ ਸੀ ਕਿ ਟੌਮ ਵੀ ਉਹਨਾਂ ਦੇ ਬਾਅਦ ਨਿਕਲੇਗਾ। ਇਹੋ ਉਸ ਨੂੰ ਅੰਦਰ ਲੈ ਗਏ ਸਨ ਤੇ ਇਹੋ ਬਾਹਰ ਲਿਆਉਣਗੇ। ਜੇਲ੍ਹ ਚੋਂ ਬਾਹਰ ਨਿਕਲ ਆਉਣ ਤੇ ਇਹ ਜਲੂਸ ਉਰਸਜ਼ ਵੱਲ ਪਿੱਠ ਕਰਕੇ ਸਾਹਮਣੇ ਵੱਲ ਮੁੜਿਆ। ਫਿਰ ਫਾਟਕ ਵਿੱਚੋਂ ਇੱਕ ਦੂਸਰੀ ਮਸ਼ਾਲ ਨਿਕਲਦੀ ਉਸ ਨੂੰ ਵਿਖਾਈ ਦਿੱਤੀ। ਹੁਣ ਅੰਦਰੋਂ ਜੋ ਕੁਝ ਨਿਕਲ ਰਿਹਾ ਸੀ, ਉਹ ਉਰਸਜ਼ ਨੂੰ ਸਾਫ਼ ਵਿਖਾਈ ਦੇਣ ਲੱਗਾ। ਉਰਸਜ਼ ਦਾ ਖ਼ਿਆਲ ਸੀ ਕਿ ਹੁਣ ਟੌਮ ਦੀ ਵਾਰੀ ਹੈ, ਪਰ ਇਸ ਤੋਂ ਉਲਟ ਉਸ ਨੇ ਡਿੱਠਾ ਕੁਝ ਹੋਰ, ਜਿਸ ਨੂੰ ਵੇਖਦਿਆਂ ਹੀ ਉਹ ਕੰਬ ਉੱਠਿਆ। ਇੱਕ ਅਰਥੀ, ਕਾਲੇ ਕੱਪੜੇ ਨਾਲ ਢਕੀ ਹੋਈ ਅਰਥੀ ਚੌਂ ਆਦਮੀਆਂ ਦੇ ਮੋਢਿਆਂ ਤੇ ਸੀ। ਉਹਨਾਂ ਦੇ ਪਿੱਛੇ ਇੱਕ ਆਦਮੀ ਸੀ ਜਿਸ ਦੇ ਮੋਢਿਆਂ ਤੇ ਕਹੀ ਸੀ, ਕਬਰ ਪੁੱਟਣ ਵਾਲੀ। ਉਸ ਤੋਂ ਬਾਅਦ ਤੀਸਰੀ ਮਸ਼ਾਲ ਨਿਕਲੀ। ਉਸ ਦੇ ਚਾਨਣ ਵਿੱਚ ਇੱਕ ਬੁੱਢਾ ਆਦਮੀ ਕੋਈ ਕਿਤਾਬ ਪੜ੍ਹਦਾ ਆ ਰਿਹਾ ਸੀ। ਇਹ ਸੀ ਪਾਦਰੀ। ਜਲੂਸ ਸਮਾਪਤ ਹੋ ਗਿਆ। ਅਰਥੀ ਵੀ ਪੁਲਿਸ ਦੇ ਪਿੱਛੇ-ਪਿੱਛੇ ਜਾਣ ਲੱਗੀ।
ਉਸ ਵੇਲੇ ਸਭ ਤੋਂ ਮੂਹਰਲਾ ਆਦਮੀ ਰੁਕਿਆ। ਉਰਸਜ਼ ਨੇ ਜੰਦਰੇ ਵਿੱਚ ਕੁੰਜੀ ਫਿਰਨ ਦੀ ਆਵਾਜ਼ ਸੁਣੀ। ਫਿਰ ਉਹ ਸਾਹਮਣੇ ਵਾਲਾ ਫਾਟਕ ਖੁੱਲ੍ਹਿਆ, ਜਿਸ ਦੀ ਉਤਲੀ ਰੌਂਸ ਉੱਤੇ ਖੋਪਰੀ ਦਾ ਨਿਸ਼ਾਨ ਬਣਿਆ ਹੋਇਆ ਸੀ, ਜੇਲ੍ਹ ਦਾ ਕਬਰਿਸਤਾਨ। ਅਰਥੀ ਸਣੇ ਸਾਰਾ ਜਲੂਸ ਇਸ ਦੇ ਅੰਦਰ ਗੁੰਮ ਹੋ ਗਿਆ। ਫਾਟਕ ਬੰਦ ਹੋ ਗਿਆ। ਹੁਣ ਉੱਥੇ ਕੁਝ ਵੀ ਨਹੀਂ ਸੀ, ਛੁੱਟ ਇਸ ਦੇ ਕਿ ਕੰਧ ਦੇ ਉੱਪਰ ਤੋਂ ਫਾਟਕ ਦੀਆਂ ਚੀਤਾਂ ਵਿੱਚੋਂ ਨਿੰਮਾ-ਨਿੰਮਾ ਚਾਨਣ ਆ ਰਿਹਾ ਸੀ। ਕੁਝ ਗੁਣ-ਗੁਣ ਤੇ ਜ਼ੋਰ ਦੀ ਖਟ-ਖਟ ਦੀਆਂ ਆਵਾਜ਼ਾਂ ਆਉਣ ਲੱਗੀਆਂ, ਪਾਦਰੀ ਦੇ ਪੜ੍ਹਨ ਦੀ ਤੇ ਕਬਰ ਦੇ ਪੁੱਟਣ ਦੀ। ਇਸ ਤੋਂ ਛੁੱਟ ਮਿੱਟੀ ਦੇ ਰੋੜਿਆਂ ਦੇ ਡਿੱਗਣ ਦੀ ਆਵਾਜ਼ ਵਿੱਚ ਵੀ ਇਸ ਵਿੱਚ ਸੁਣਾਈ ਦਿੰਦੀ ਸੀ। ਉਰਸਜ਼ ਉਸ ਤਰ੍ਹਾਂ ਖੜ੍ਹਾ ਸਭ ਕੁਝ ਵੇਖਦਾ ਤੇ ਸੁਣਦਾ ਰਿਹਾ। ਪਤਾ ਨਹੀਂ ਕਿੰਨਾ ਕੁ ਚਿਰ ਬੀਤ ਗਿਆ। ਅੰਤ ਸਭ ਆਵਾਜ਼ਾਂ ਬੰਦ ਹੋ ਗਈਆਂ। ਫਾਟਕ ਫੇਰ ਖੁੱਲ੍ਹਿਆ ਤੇ ਮਸ਼ਾਲਾਂ ਸਣੇ ਉਹੀ ਜਲੂਸ ਨਿਕਲ ਕੇ ਗਲੀ ਦੇ ਮੋੜ ਵੱਲ ਜਾਣਾ ਸ਼ੁਰੂ ਹੋਇਆ। ਕੇਵਲ ਅਰਥੀ ਨਹੀਂ ਸੀ। ਕਬਰਿਸਤਾਨ ਦਾ ਬੂਹਾ ਫੇਰ ਬੰਦ ਹੋ ਗਿਆ। ਘੜਿਆਲ ਦੀ ਆਵਾਜ਼ ਇਸ ਤੋਂ ਪਹਿਲਾਂ ਹੀ ਬੰਦ ਹੋ ਚੁੱਕੀ ਸੀ, ਮਾਨੋ ਭੂਤਾਂ ਦਾ ਜਲੂਸ ਦਿਸ ਕੇ ਅਲੋਪ ਹੋ ਗਿਆ। ਅਨੁਮਾਨਾਂ ਦੇ ਆਧਾਰ ਤੇ ਤਰਕ ਐਸੀਆਂ ਗੱਲਾਂ ਤਿਆਰ ਕਰ ਲੈਂਦਾ ਹੈ, ਜਿਹੜੀਆਂ ਪ੍ਰਮਾਣਿਕ ਨਾਲੋਂ ਵੀ ਵੱਧ ਸੱਚੀਆਂ ਜਾਪਣ ਲੱਗਦੀਆਂ ਹਨ। ਟਾਮ ਗ੍ਰਿਫਤਾਰ ਹੋਇਆ ਸੀ। ਉਸ ਦੀ ਗ੍ਰਿਫਤਾਰੀ ਗੁਪਤ ਰੂਪ ਵਿੱਚ ਕੀਤੀ ਗਈ ਸੀ। ਪੁਲਿਸ ਨੇ ਉਸ ਦੇ ਉਤਾਰੇ ਹੋਏ ਕੱਪੜੇ ਵਾਪਸ ਕਰ ਦਿੱਤੇ ਸਨ। ਮੌਤ ਦਾ ਘੜਿਆਲ ਵੀ ਵੱਜਿਆ ਸੀ ਤੇ ਅੰਤ ਇੱਕ ਲੋਥ ਵੀ ਕਬਰਿਸਤਾਨ ਵਿੱਚ ਦਫਨਾਈ ਗਈ ਸੀ। ਉਰਸਜ਼ ਪੁਕਾਰ ਉੱਠਿਆ, "ਬੱਸ, ਮਰ ਗਿਆ।" ਉਹ ਇੱਕ ਪੱਥਰ ਤੇ ਬੈਠ ਗਿਆ।